PSEB UPDATE ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਸਮੇਂ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਚੁੱਕੇ ਹਾਂ। ਤੁਹਾਨੂੰ ਦੱਸ ਦਿੱਤਾ ਜਾਵੇ ਕਿ 31 ਦਸੰਬਰ ਤੱਕ ਸਰਦੀ ਦੀਆਂ ਛੁੱਟੀਆਂ ਜਿਹੜੀਆਂ ਕੀਤੀਆਂ ਗਈਆਂ ਸੀ, ਪਰ ਸਰਦੀ ਵਧਣ ਦੇ ਕਾਰਨ ਜਿਹੜੀਆਂ ਨੇ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀਗਾ 7 ਜਨਵਰੀ ਤੱਕ। ਠੀਕ ਆ, ਉਸ ਤੋਂ ਬਾਅਦ ਹੁਣ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ ਵਾ, ਕੁਝ ਇਲਾਕਿਆਂ ਦੇ ਵਿੱਚ ਜਿਹੜਾ ਵਾ ਠੰਡ ਦੇ ਕਰਕੇ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਗਿਆ ਵਾ ਅਤੇ ਛੁੱਟੀਆਂ ਨੂੰ ਵਧਾ ਕੇ 11 ਜਨਵਰੀ ਤੱਕ ਕਰ ਦਿੱਤਾ ਗਿਆ ਵਾ। ਪਰ ਇਹ ਐਲਾਨ ਜਿਹੜਾ ਵਾ ਉਹ 8ਵੀਂ ਤੱਕ ਦੀ ਹੈ ਵਿਦਿਆਰਥੀਆਂ ਲਈ ਹੀ ਕੀਤਾ ਗਿਆ ਵਾ ਅਤੇ ਇਹ ਕੁਝ ਸੀਮਿਤ ਇਲਾਕਿਆਂ ਦੇ ਵਿੱਚ ਹੀ ਕੀਤਾ ਗਿਆ ਵਾ। ਅਤੇ ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਅਤੇ ਆਪਣੇ ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ ਇਹ ਐਲਾਨ ਕੀਤਾ ਗਿਆ ਵਾ। ਬਾਕੀ ਜਿੱਦਾਂ ਹੀ ਪੰਜਾਬ ਦੇ ਰਿਲੇਟਡ ਅਪਡੇਟ ਆਉਂਦਾ ਵਾ ਛੁੱਟੀਆਂ ਦੇ ਬਾਰੇ, ਉਹ ਵੀ ਤੁਹਾਨੂੰ ਦੱਸ ਦਿੱਤਾ ਜਾਵੇਗਾ। ਜਲਦੀ ਹੀ ਅਪਡੇਟ ਸਾਹਮਣੇ ਆ ਜਾਵੇਗਾ ਕਿ ਛੁੱਟੀਆਂ ਜਿਹੜੀਆਂ ਨੇ ਉਹਨਾਂ ਵਿੱਚ ਵਾਧਾ ਹੋਇਆ ਜਾਂ ਫਿਰ ਨਹੀਂ। ਜਿੱਦਾਂ ਹੀ ਅਪਡੇਟ ਆਉਂਦਾ ਤੁਹਾਡੇ ਤੱਕ ਸਾਂਝਾ ਕਰ ਦਿੱਤਾ ਜਾਵੇਗਾ। ਤਦ ਤੱਕ ਦੇ ਲਈ ਜੁੜੇ ਰਹੋ PSEB UPDATE ਦੇ ਨਾਲ।